ਬਾਲਿਓਂ ਪਿੰਡ ਦਾ ਮੈਟਰ ਹੈ ਇਹ, ਜਿਹਦੇ ਚ ਢਾਈ ਸੌ ਏਕੜ ਜ਼ਮੀਨ ਪ੍ਰਪੋਜ਼ਡ ਕੀਤੀ ਗਈ ਹੈ, ਨੋਟੀਫਾਈ ਕੀਤੀ ਗਈ ਹੈ ਔਰ ਢਾਈ ਸੌ ਏਕੜ ਦੇ ਮਾਲਕ ਇਹ ਹਾਈ ਕੋਰਟ ਦੇ ਵਿੱਚ ਨੇ। ਅਪਾਰਟ ਫਰੋਮ ਜਿਹੜਾ ਉਹਨਾਂ ਨੇ ਰੈਜ਼ੋਲੂਸ਼ਨ ਪਾਇਆ ਗ੍ਰਾਮ ਸਭਾ ਦਾ, ਉਹ ਡਿਫਰੈਂਟ ਹੈ ਔਰ ਕੋਰਟ ਦੇ ਵਿੱਚ ਔਨ ਔਨ ਲੀਗਲ ਪੁਆਇੰਟਸ ਜਿਹੜੀ ਹੈ ਪਾਲਿਸੀ ਚੈਲੰਜ ਕੀਤੀ ਗਈ ਹੈ। ਇਸ ਪਾਲਿਸੀ ਦੇ ਵਿੱਚ ਮੈਂਡੇਟਰੀ ਇੱਕ ਨਹੀਂ, ਵੀਹ ਤੋਂ ਪੰਦਰਾਂ ਇਲੀਗੈਲਿਟੀਜ਼ ਨੇ ਜਿਹੜੀਆਂ ਕੰਪਲਾਈ ਵਿਦ ਨਹੀਂ ਕੀਤੀਆਂ ਗਈਆਂ। ਜਿਵੇਂ ਕਿ ਸਭ ਤੋਂ ਪਹਿਲਾਂ ਸੋਸ਼ਲ ਇੰਪੈਕਟ ਅਸੈਸਮੈਂਟ ਜਿਹੜੀ ਹੈ ਉਹ ਮੈਂਡੇਟਰੀ ਸੀ, ਜ਼ਰੂਰੀ ਸੀ, ਉਹ ਮਿਸਿੰਗ ਹੈ। ਐਨਵਾਇਰਮੈਂਟ ਕਲੀਅਰੈਂਸ ਬਹੁਤ ਜ਼ਰੂਰੀ ਸੀ, ਉਹ ਵੀ ਮਿਸਿੰਗ ਹੈ। ਉਸ ਤੋਂ ਨੈਕਸਟ ਜਿਹੜਾ ਸਟੈਪ ਆਉਣਾ ਸੀ ਉਹ ਰੀਹੈਬਿਲਿਟੇਸ਼ਨ ਤੇ ਰੀਸੈਟਲਮੈਂਟ ਦਾ ਜੀ। ਉਸ ਜਿਹੜੀ ਸੋਸ਼ਲ ਇੰਪੈਕਟ ਅਸੈਸਮੈਂਟ ਦੀ ਰਿਪੋਰਟ ਆਉਂਦੀ ਹੈ, ਅਗਰ ਕੰਪਲਸਰੀ ਐਕੁਜੀਸ਼ਨ ਵੀ ਹੁੰਦੀ ਹੈ ਨਾ ਧੱਕੇ ਵਾਲੀ, ਤਦ ਵੀ ਜਿਹੜਾ ਦਫਾ ਗਿਆਰਾਂ ਦਾ ਨੋਟੀਫਿਕੇਸ਼ਨ ਆ ਨਵੇਂ ਐਕਟ ਦੇ ਵਿੱਚ ਉਦੋਂ ਹੋਊਗਾ ਜਿੰਨੀ ਦੇਰ ਤੱਕ ਐਸ ਆਈ ਏ ਦੀ ਪੂਰੀ ਡਿਟੇਲ ਸਟੱਡੀ ਨਹੀਂ ਆਉਂਦੀ। ਸੋ ਇਹਦੇ ਵਿੱਚ ਬੜੀਆਂ ਊਣਤਾਈਆਂ ਨੇ। ਇਹ ਬੜੀ ਫਰਟਾਈਲ ਲੈਂਡ ਹੈ, multi crop land compulsory acquisition ਦੇ ਤਹਿਤ ਵੀ ਐਕਵਾਇਰ ਨਹੀਂ ਕੀਤੀ ਜਾ ਸਕਦੀ। ਸੈਕਸ਼ਨ ਦਸ ਜਿਹੜਾ ਪਾਰਲੀਮੈਂਟ ਨੇ ਦੋ ਹਜ਼ਾਰ ਤੇਰਾਂ ਵਾਲਾ R F C T L A R R Act enact ਕੀਤਾ, ਜਿਹੜਾ ਪੁਰਾਣਾ ਬ੍ਰਿਟਿਸ਼ਰਸ ਦਾ ਅਠਾਰਾਂ ਸੌ ਚੁਰਾਨਵੇਂ ਵਾਲਾ ਐਕਟ ਸੀ, ਉਹਨੂੰ ਰਿਪੀਲ ਕਰਕੇ ਨਵਾਂ ਐਕਟ ਦੋ ਹਜ਼ਾਰ ਤੇਰਾਂ ਦਾ ਬਣਿਆ। ਉਹਦੀਆਂ ਪ੍ਰੋਵੀਜ਼ਨਸ ਜਿਹੜੀਆਂ ਨੇ ਉਹ ਉਹਦੀ ਉਹਦਾ ਸੈਕਸ਼ਨ ਇੱਕ ਸੌ ਸੱਤ ਹੈ, ਉਹ ਕਹਿੰਦਾ ਸਟੇਟ ਪਾਲਿਸੀ ਲੈ ਕੇ ਆ ਸਕਦੀ ਹੈ। ਲੈਂਡ ਹੈ ਜਿਹੜਾ ਉਹ, ਮੈਂ ਜਨਰਲ ਗੱਲ ਕਰਦਾ, ਲੈਂਡ ਸਟੇਟ ਸਬਜੈਕਟ ਹੈ, ਸੈਵਨਥ ਸ਼ਡਿਊਲ ਦੇ ਵਿੱਚ ਇਹ ਸਟੇਟ ਐਨੈਕਟਮੈਂਟ ਕਰ ਸਕਦੀ ਹੈ, ਬਟ ਜਿਹੜਾ ਸੈਂਟਰਲ ਲੈਜਿਸਲੇਚਰ ਦੀ ਐਨੈਕਟਮੈਂਟ ਆ ਉਹ ਕਲੈਰੀਫਾਈ ਕਰਦੀ ਹੈ, ਸਟੇਟ ਲੈਂਡ ਲੈ ਸਕਦੀ ਹੈ, ਪਰ ਜੇ ਉਹ ਜੋ ਬੈਨੀਫਿਟ R F C T L A R R Act ਦੋ ਹਜ਼ਾਰ ਤੇਰਾਂ ਦੇ ਵਿੱਚ ਦਿੱਤੇ ਹੋਏ, ਜੇ ਉਹ ਤੋਂ ਜ਼ਿਆਦਾ ਦਿੰਦੀ ਹੋਵੇ। ਹੁਣ ਉਹ ਚ ਚਾਰ ਗੁਣਾ ਮੁਆਵਜ਼ੇ ਦਾ ਜ਼ਿਕਰ ਹੈ। ਜੇ ਉੱਥੇ ਪ੍ਰਾਪਰਟੀ ਜਿਹੜੀ ਆ ਅਰਬਨਾਈਜੇਸ਼ਨ ਦੇ ਵਿੱਚ, ਅਰਬਨਾਈਜੇਸ਼ਨ ਲਈ ਐਕੁਜੀਸ਼ਨ ਹੋ ਰਹੀ ਹੈ, ਤਾਂ ਵੀਹ ਪਰਸੈਂਟ ਤਾਂ ਉਹ ਐਕਟ ਵੀ ਕਹਿੰਦਾ ਵੀ ਡਿਵੈਲਪਡ ਲੈਂਡ ਕਿਸਾਨ ਨੂੰ ਦੇਣੀ ਹੈ ਤੁਸੀਂ, ਉਹ ਤੋਂ ਬਾਅਦ ਪੁਨਰਵਾਸ ਕਰਨਾ ਹੈ, ਨੌਕਰੀ ਦਾ ਪ੍ਰਾਵਧਾਨ ਹੈ। ਤੇ ਜਿਹੜੀ ਆ ਸਟੱਡੀਜ਼ ਦੀ ਗੱਲ ਮੈਂ ਸਟਾਰਟਿੰਗ ਦੇ ਵਿੱਚ ਕੀਤੀ ਹੈ, ਐਨਵਾਇਰਮੈਂਟ ਜਿਹੜੀ ਪਾਲਿਸੀ ਸਾਡੀ ਦੋ ਹਜ਼ਾਰ ਛੇ ਦੀ ਹੈ, ਸੈਂਟਰਲ ਗਵਰਨਮੈਂਟ ਦੇ ਦੀ ਹੈਗੀ ਹੈ, ਉਹਨੂੰ ਵਾਇਲੇਸ਼ਨ ਦੇ ਵਿੱਚ ਡਿਫਰੈਂਟ ਡਿਫਰੈਂਟ ਆਸਪੈਕਟਸ ਦੇ ਵਿੱਚ ਜਿਹੜੀ ਇਹ ਲੈਂਡ ਢਾਈ ਸੌ ਦੀ ਢਾਈ ਸੌ ਏਕੜ ਹੈ, ਮਲਟੀ ਕ੍ਰੌਪ ਲੈਂਡ ਹੈ, ਇਹ ਫੁੱਲੀ ਫਰਟਾਈਲ ਲੈਂਡ ਹੈ। So these are the legal some of the point which I am discussing with you. Apart from all these illegalities, there are numerous illegalities committed by the state of Punjab.
ਪੁਰਾਣੀ ਪਟੀਸ਼ਨ ਦੇ ਨਾਲ ਹੀ ਸੁਣਵਾਈ ਇਸ ਦੀ ਹੋਣ ਜਾ ਰਹੀ ਹੈ ਜੀ?
ਜਿਹੜੀ ਨਹੀਂ, it is a separate petition. Let's see what the court is, because in that very petition ਜਿਹੜੀ ਨੋਟੀਫਿਕੇਸ਼ਨ ਮਈ ਦੋ ਹਜ਼ਾਰ ਪੱਚੀ ਦੀ ਹੈ, ਜਿਹੜੀ ਗਵਰਨਰ ਆਫ ਪੰਜਾਬ ਨੇ ਸਟੇਟ ਨੂੰ ਪਾਵਰ ਦਿੱਤੀ ਹੈ ਇਹ ਪਾਲਿਸੀ ਲੈ ਕੇ ਆਉਣ ਦੀ, ਉਹਦੇ ਚ ਚੈਲੰਜ ਨਹੀਂ ਹੈ। ਇਹਦੇ ਚ ਤਾਂ ਉਹ ਵੀ ਚੈਲੰਜ ਹੈ। ਜਿਹੜੀ ਸਾਡੀ ਰੀਹੈਬਿਲਿਟੇਸ਼ਨ ਦੀ ਪਾਲਿਸੀ ਆ ਉਹ ਨੈਕਸਟ ਹੈ। ਡਿਫਰੈਂਟ ਡਿਫਰੈਂਟ ਗਰਾਊਂਡਸ ਨੇ ਜਿਹੜੇ ਇਹਦੇ ਵਿੱਚ ਆਰ ਐਸ ਆਈ ਏ ਤੇ ਐਨਵਾਇਰਮੈਂਟ ਕਲੀਅਰੈਂਸ ਵਾਲੇ, ਇਨ ਐਡੀਸ਼ਨ ਟੂ ਹੋਰ ਬਹੁਤ ਜਿਹੜੇ ਪੁਆਇੰਟਸ ਨੇ ਕਿ ਜਿਹੜੇ ਲੈਂਡ ਓਨਰਸ ਨੇ, ਇਹ ਸਾਰੇ ਲੈਂਡ ਓਨਰਸ ਆ ਗਏ। ਔਰ ਇਹ ਚ ਹੋਰ ਇੰਟਰਸਟਿੰਗ ਗੱਲ ਹੈ, ਲੈਂਡ ਓਨਰਸ ਨੇ ਆਪਣੇ ਲੈਵਲ ਤੇ ਆਬਜੈਕਸ਼ਨਸ ਦੇਤੇ ਕਿ ਵੀ ਸਾਡੇ ਕੋਲ ਤੁਸੀਂ ਨਹੀਂ ਆਣਾ, ਬੋਰਡ ਉਹਨਾਂ ਨੇ ਲਾਤੇ। ਉਸ ਤੋਂ ਬਾਵਜੂਦ ਵੀ ਸੌ ਪਰਸੈਂਟ ਕਿਸਾਨਾਂ ਨੇ ਕਹਿੰਦੇ ਅਸੀਂ ਲੈਂਡ ਨਹੀਂ ਦੇਣੀ, ਚਾਹੇ ਜੋ ਮਰਜ਼ੀ ਹੋ ਜੇ। ਫਿਰ ਵੀ ਜਿਹੜੀ ਪੰਜਾਬ ਗਵਰਨਮੈਂਟ ਦੇ ਆਫੀਸ਼ੀਅਲਸ ਸੀਗੇ, ਉਹ ਉਹਨਾਂ ਨੂੰ ਮ, ਕਹਿੰਦੇ ਰਹੇ ਕਿ ਤੁਸੀਂ ਪ੍ਰਾਪਰਟੀ, ਉਹ ਕਿਹਾ ਵੀ ਅਸੀਂ ਪ੍ਰੈਸ਼ਰਾਈਜ਼ ਕਰ ਰਹੇ ਹਾਂ ਇਨਡਾਇਰੈਕਟਲੀ ਲੈਂਡ ਓਨਰਸ ਨੂੰ ਵੀ ਤੁਸੀਂ ਆਪਣੀ ਕੰਸੈਂਟ ਸਰਕਾਰ ਨੂੰ ਦਿਓ। ਸੋ ਜਿਹੜੀ ਦੋ ਹਜ਼ਾਰ ਤੇਈ ਦੀ ਸੁਪਰੀਮ ਹਾਈ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਉਹ ਉਹ ਉਹਦੇ ਉਹਦੇ ਟੀਥ ਚ ਹੈ ਇਹ, ਉਹ ਤਾਂ ਵੈਰੀ ਕਲੀਅਰ ਹੈ। ਉਹ ਕਹਿੰਦਾ ਕੋਈ ਵੀ ਜਿਹੜੀ ਤੁਹਾਡੀ ਲੈਂਡ ਅਰਬਨਾਈਜੇਸ਼ਨ ਵਾਸਤੇ ਲੈਣੀ ਹੈ, ਉਹਦੇ ਵਾਸਤੇ E I A is mandatory, ਉਹਦੇ ਲਈ ਐਨਵਾਇਰਮੈਂਟ ਕਲੀਅਰੈਂਸ ਮੈਂਡੇਟਰੀ ਹੈ। ਜਸਟਿਸ ਗਵਈ ਦੀ ਜੱਜਮੈਂਟ ਆ, ਕੱਲ੍ਹ ਦੀ ਉਹ ਆਈ ਹੈ, it is Supreme Court. ਉਹ ਕਹਿੰਦੇ ਜੇ ਸਕੂਲ ਕਾਲਜਸ ਵਾਸਤੇ ਵੀ ਲੈਂਡ ਲੈਣੀ ਹੈ ਤਾਂ ਵੀ ਐਨਵਾਇਰਮੈਂਟ ਕਲੀਅਰੈਂਸ ਦੀ ਬੜੀ ਜ਼ਰੂਰਤ ਹੈ। ਸੋ ਇੰਪੈਡੀ
ਖਾਸ ਤਰੀਕੇ ਦੇ ਨਾਲ ਚੀਫ ਸੈਕਟਰੀ ਨੂੰ ਵੀ ਇਸ ਚੀਜ਼ ਦੇ ਵਿੱਚ ਜਿਹੜੀ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਜਿਹੜਾ ਦੋ ਹਜ਼ਾਰ ਤੇਈ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਹਿੰਦੇ ਕੋਰਟ ਦੀ ਅਪਮਾਨਨਾ ਦਾ ਨੋਟਿਸ ਵੀ ਇਸ ਚੀਜ਼ ਦੇ ਵਿੱਚ ਬਣਦਾ ਹੈ।
ਸਰ, ਉਹ it is the separate petition. ਜਦੋਂ ਤੁਸੀਂ ਕੋਰਟ ਦੇ ਵਿੱਚ, ਕਿਉਂਕਿ ਜਿਹੜਾ ਉਹ ਜਜਮੈਂਟ ਹੈ ਦੋ ਹਜ਼ਾਰ ਤੇਈ ਵਾਲੀ ਸੁਪਰੀਮ ਕੋਰਟ ਦੀ, ਉਹ ਉਹ ਜਜਮੈਂਟ ਦੇ ਵਿੱਚ ਸਾਰੇ ਚੀਫ ਸੈਕਟਰੀਜ਼ ਨੂੰ ਕੰਪਲਾਈ ਕਰਨ ਦਾ ਆਰਡਰ ਹੈ। ਸਪੋਜ਼ ਉਹ ਕੰਪਲਾਈ ਕਰਨ ਦਾ ਵੀ ਆਰਡਰ ਨਾ ਹੁੰਦਾ, ਸੁਪਰੀਮ ਕੋਰਟ ਦਾ ਲਾਅ ਤਾਂ ਵੈਸੇ ਹੀ ਐਪਲੀਕੇਬਲ ਹੈ। ਸੁਪਰੀਮ ਕੋਰਟ ਦੀ ਜਜਮੈਂਟ ਨੂੰ ਕੋਈ ਕਹਿ ਨਹੀਂ ਸਕਦਾ ਇਹ ਲਾਗੂ ਨਹੀਂ। ਕੋਈ ਸਟੇਟ, ਕੋਈ ਯੂਨੀਅਨ ਟੈਰੀਟਰੀ ਇਹ ਗੱਲ ਨਹੀਂ ਕਹਿ ਸਕਦੀ ਕਿ ਸੁਪਰੀਮ ਕੋਰਟ ਦਾ ਲਾਅ ਕਿਤੇ ਐਪਲੀਕੇਬਲ ਨਹੀਂ। ਇਹ ਤਾਂ ਸੈਟਲਡ ਰੂਲ ਆਫ ਲਾਅ ਹੈ, ਲਾਅ ਆਫ ਲੈਂਡ ਹੈ, ਇਹਨੂੰ ਵਾਇਲੇਟ ਨਹੀਂ ਕੀਤਾ ਜਾ ਸਕਦਾ। ਜਿਹੜੀ Central Enactment R F C T L A R R Act of ਦੋ ਹਜ਼ਾਰ ਤੇਰਾਂ, it is very categorically clear ਕਿ ਤੁਸੀਂ, ਮੈਂ ਤੁਹਾਨੂੰ ਇੱਕ ਸੌ ਸੱਤ ਵੀ ਦੱਸਤਾ, ਜੇ ਕੋਈ ਵੀ ਐਕਟ ਉਹਦੇ ਕੰਟਰਾਵੈਂਸ਼ਨ ਚ ਕੋਈ ਵੀ ਸਟੇਟ ਬਣਾਉਂਦੀ ਹੈ ਤਾਂ ਵਾਇਲੇਟਿਵ ਹੈ, otherwise it can't sustain in the eyes of law from the very inception. I am of that very view. Let's see, let's hope for the best Ki court Ki decision ਤੇ ਕੀ ਆਰਡਰ ਇਹਦੇ ਤੇ ਹੁੰਦਾ।